ਭਾਖੜਾ ਡੈਮ ਖਤਰੇ ਦੇ ਨਿਸ਼ਾਨ ਤੋਂ ਮਹਿਜ਼ 2 ਫੁੱਟ ਥੱਲੇ ਆ, 1978 ਤੇ ਜਿਹੜਾ ਲੈਵਲ ਹੈ ਪਹੁੰਚ ਚੁੱਕਾ ਹੈ ਤੇ ਭਾਖੜਾ ਡੈਮ ਤੋਂ ਨੰਗਲ ਡੈਮ ਦੇ ਵਿੱਚ ਤੇ ਨੰਗਲ ਡੈਮ ਤੋਂ ਸਤਲੁਜ ਦਰਿਆ ਦੇ ਵਿੱਚ ਹੁਣ 78,000 ਕਿਊਸਿਕ ਪਾਣੀ ਜਿਹੜਾ ਛੱਡਿਆ ਜਾ ਰਿਹਾ, ਜਿਸ ਦੇ ਲਈ ਪ੍ਰਸ਼ਾਸਨ ਵੱਲੋਂ ਵੀ ਅਲਰਟ ਕਰ ਦਿੱਤਾ ਗਿਆ ਕਿ ਦਰਿਆ ਕਿਨਾਰੇ ਵਸੇ ਪਿੰਡ ਜਿਹੜੇ ਆ ਉਹ ਆਪਣਾ ਧਿਆਨ ਰੱਖਣ ਤੇ ਸੁਰੱਖਿਅਤ ਥਾਵਾਂ ਤੇ ਜਿਹੜੇ ਲੋਕ ਆ ਉਹ ਚਲੇ ਜਾਣ। ਤਸਵੀਰਾਂ ਨਾਲ ਦੀ ਨਾਲ ਤੁਹਾਨੂੰ ਦਿਖਾਣਾ ਕਿ ਇਹ ਸਤਲੁਜ ਦਰਿਆ ਦੀ ਸ਼ੁਰੂਆਤ ਜਿਹੜੀ ਹੈ ਇੱਥੋਂ ਹੁੰਦੀ ਹੈ। ਸਾਇਰਨ ਦੀ ਆਵਾਜ਼ ਤੁਸੀਂ ਸੁਣ ਸਕਦੇ ਹੋ ਕਿ ਕਿਸ ਤਰੀਕੇ ਜਦੋਂ ਪਾਣੀ ਛੱਡਿਆ ਜਾਂਦਾ ਹੈ ਤੇ ਨਾਲ ਦੀ ਨਾਲ ਸਾਇਰਨ ਵਜਾ ਕੇ ਲੋਕਾਂ ਨੂੰ ਸੁਚੇਤ ਜਿਹੜਾ ਜ਼ਰੂਰ ਕਰ ਦਿੱਤਾ ਜਾਂਦਾ ਹੈ। ਸੋ ਸਾਇਰਨ ਦੀਆਂ ਆਵਾਜ਼ਾਂ ਵੀ ਤੁਸੀਂ ਆਪਣੇ ਕੈਮਰੇ ਤੇ ਦੇਖ ਰਹੇ ਹੋ ਕਿ ਸਾਡੇ ਨਾਲ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੀ ਸਥਿਤੀ ਹੈ। ਬੈਂਸ ਸਾਹਿਬ, ਤੁਸੀਂ ਬੀਤੇ 2-3 ਦਿਨ ਤੋਂ ਲਗਾਤਾਰ ਲੋਕਾਂ ਦੇ ਵਿੱਚੋਂ ਰਾਤ ਤੱਕ ਲੋਕਾਂ ਦੇ ਵਿੱਚ ਜਾ ਕੇ ਵਿਚਰ ਰਹੇ ਹੋ, ਕਿਸ ਤਰੀਕੇ ਦੀ ਸਥਿਤੀ ਜਿਹੜੀ ਹੈਗੀ ਹੈ?
ਦੇਖੋ ਜੀ, ਰਾਤ ਤੱਕ ਕਾਫੀ ਕੰਟਰੋਲਡ ਸੀਗਾ, ਬੜੀ ਕਿਰਪਾ ਰਹੀ ਪਰਮਾਤਮਾ ਦੀ ਬਰਸਾਤ ਹੋਈ, ਪਰ ਤੜਕੇ 4 ਵਜੇ ਤੋਂ ਬਾਅਦ ਜਿਹੜੀ ਬਰਸਾਤ ਹੋਈ ਹੈ ਉਹਨੇ ਕਾਫੀ ਮਾਹੌਲ ਖਰਾਬ ਕੀਤਾ ਹੈ ਤੇ ਭਾਖੜੇ ਦਾ ਜਿਹੜਾ ਹੈ ਇਸ ਵਕਤ ਡੈਮ ਲੈਵਲ ਹੈ 1678.10 ਹੋ ਗਿਆ ਤੇ ਖਤਰੇ ਦਾ ਨਿਸ਼ਾਨ 1680 ਹੈ, ਭਾਵ 1.9 ਫੁੱਟ ਪਾਣੀ ਰਹਿ ਗਿਆ। ਉਸੇ ਵਕਤ ਫਿਰ ਸਵੇਰੇ ਫੈਸਲਾ ਲਿਆ ਸੀ ਜਿਹੜਾ ਪਾਣੀ ਹੈ ਤੇ ਇਹ ਜਿਹੜਾ ਪਾਣੀ ਹੈ ਕੰਟਰੋਲਡ ਰਿਲੀਜ਼ ਹੈ, ਕਿਸੇ ਵੀ ਅਫਵਾਹ ਤੋਂ ਬਚੋ ਕਿ ਜੀ ਫਲੱਡ ਗੇਟ ਖੋਲ੍ਹ ਦਿੱਤੇ, ਇੱਦਾਂ ਨਹੀਂ ਹੈ। ਇਹਨੂੰ ਅਸੀਂ ਕੰਟਰੋਲਡ ਰਿਲੀਜ਼ ਕਹਿੰਦੇ ਹਾਂ। ਇਹ ਫੈਸਲਾ ਕਿ 10,000 ਕਿਊਸਿਕ ਹੋਰ ਪਾਣੀ ਛੱਡਾਂਗੇ, ਉਹ ਵੀ ਉਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਹਿੱਸਿਆਂ 'ਚ ਛੱਡਣਾ, ਵੀ ਜਿਵੇਂ 3000 ਕਿਊਸਿਕ 9:30 ਵਜੇ, ਹੁਣ ਜਿਹੜਾ ਤੁਸੀਂ ਸਾਇਰਨ ਸੁਣਿਆ ਇਹ ਅਗਲਾ ਜੰਪ ਸੀਗਾ, ਹੁਣ 3000 ਕਿਊਸਿਕ ਜਿਹੜਾ ਹੈ ਹੋਰ ਛੱਡਿਆ ਜਾ ਰਿਹਾ। ਇੱਦਾਂ ਹੀ 12-1 ਵਜੇ ਤੱਕ ਇਹ ਜਿਹੜਾ ਟੋਟਲ ਹੈ। ਤੇ ਇਹ ਵੀ ਦੱਸ ਦੇਵਾਂ, ਆਮ ਲੋਕਾਂ ਨੂੰ ਨਹੀਂ ਪਤਾ ਕਿ ਕਿਊਸਿਕ ਦਾ ਭਾਵ ਮਤਲਬ ਕੀ ਹੁੰਦਾ ਹੈ ਨਾ। 10,000 ਕਿਊਸਿਕ ਦਾ ਮਤਲਬ ਇਹ ਹੈ ਜਿੱਥੇ ਦਰਿਆ ਖੁੱਲ੍ਹਾ ਉੱਥੇ 6 ਤੋਂ 7 ਇੰਚ ਪਾਣੀ ਵਧੂਗਾ, ਜਿੱਥੇ ਜਿੱਥੇ ਤੰਗ ਹੈ ਜਗ੍ਹਾ ਉੱਥੇ ਮੈਕਸੀਮਮ 1 ਫੁੱਟ ਪਾਣੀ ਵਧੂਗਾ। ਤਾਂ ਕੋਈ ਘਬਰਾਉਣ ਦੀ ਲੋੜ ਨਹੀਂ, ਅਸੀਂ ਹਰ ਵੇਲੇ ਹੈ ਇਹ ਵੀ ਤਾਂ ਕਰਕੇ ਤਾਂ ਕਿ ਲੋਕ ਵੀ ਸਮਝਦੇ ਆ ਕਿ ਜੇ 1680 'ਤੇ ਜਾਂਦਾ ਤੇ ਬਰਸਾਤ ਲਗਾਤਾਰ ਹੋ ਰਹੀ ਹੈ, ਹਜੇ ਵੀ ਬਿਲਾਸਪੁਰ ਹਮੀਰਪੁਰ ਜਿਹੜੀ ਹੈ ਲਗਾਤਾਰ ਵਰਖਾ ਹੋ ਰਹੀ ਹੈ। ਇਹ ਹੈ ਕਿ ਤਾਂ ਕਿ ਵੱਡੀ ਅਣਹੋਣੀ ਨਾ ਹੋਵੇ। ਤੇ ਜਿੱਦਾਂ ਹੀ ਉਹ 1680 'ਤੇ ਪਹੁੰਚਦਾ ਫਿਰ ਭਾਖੜਾ ਜਿਹੜਾ ਉਹਦਾ ਉਹ ਇੱਕ ਡੇਂਜਰ ਸਿਚੁਏਸ਼ਨ 'ਚ ਆ ਜਾਊਗਾ। ਉਸ ਸਿਚੁਏਸ਼ਨ ਤੋਂ ਬਚਣ ਦੇ ਲਈ ਅਸੀਂ ਪਾਣੀ ਜਿਹੜਾ ਕੰਟਰੋਲਡ ਰਿਲੀਜ਼ਸ ਛੱਡ ਰਹੇ ਹਾਂ। ਇਸ ਵਕਤ ਹੁਣ 75,000 ਕਿਊਸਿਕ ਦਾ ਜਿਹੜਾ ਸਾਡਾ ਟਾਰਗੇਟ ਹੈ 12 ਵਜੇ ਤੱਕ ਆਊਟ।
ਜਿਸ ਤਰੀਕੇ ਪਹਿਲੀ ਵਾਰ ਦੇਖਿਆ ਗਿਆ ਕਿ ਭਾਖੜਾ ਡੈਮ ਦੀ ਨਹਿਰ ਹੈਗੀ ਉਹਦੀਆਂ ਵੀ ਸਲੈਬਾਂ ਪੈ ਗਈਆਂ, ਕੀ ਕਾਰਨ ਮੰਨਦੇ ਹੋ ਕਿ ਇਹ
ਲਗਾਤਾਰ ਜੀ ਭਾਖੜਾ ਵੀ ਤੇ ਅਨੰਦਪੁਰ ਸਾਹਿਬ ਹਾਈਨਲ ਵੀ ਦੋਨਾਂ ਦੀ ਸਾਫ਼ ਸਫਾਈ ਵੀ, ਰੱਖ ਰਖਾਅ ਵੀ ਇਹ ਵਿਸ਼ਾ ਹੈ। ਦੂਜੀ ਗੱਲ ਇਹ ਹੈ ਕਿ ਜਦੋਂ ਨਿਰਮਲ ਜੀ ਇੰਨੀ ਬਰਸਾਤ ਹੁੰਦੀ ਹੈ, ਜਿਵੇਂ ਲੈਂਡਸਲਾਈਡਸ ਹੁੰਦੇ ਆ ਨਹਿਰਾਂ ਦੇ ਵਿੱਚ, ਜਿਹੜੀ ਨਹਿਰਾਂ ਇਹ ਕੁਦਰਤੀ ਨਹਿਰਾਂ ਤਾਂ ਹੈ ਨਹੀਂ, ਇਹ ਜਾਂ ਕਟਿੰਗ ਜਾਂ ਫਿਲਿੰਗ ਕਰਕੇ ਬਣੀਆਂ ਨਹਿਰਾਂ ਨੇ, ਤਾਂ ਜਿਵੇਂ ਜਿਵੇਂ ਹੁੰਦਾ ਉੱਥੇ ਜ਼ਮੀਨ ਪੋਲੀ ਹੋ ਕੇ ਖਿਸਕਦੀ ਹੈ।
ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਲੋਕ ਹਾਲੇ ਵੀ ਆਪਣੇ ਘਰ ਛੱਡਣ ਨੂੰ ਤਿਆਰ ਨਹੀਂ
ਠੀਕ ਹੈ, ਇੱਕ ਤਾਂ ਇਹ ਹੈ ਕਿ ਜਿਹੜੇ ਖਾਸ ਕਰਕੇ ਸਾਡੇ ਬੇਲੇ, ਉਹਨਾਂ ਦਾ ਜਿਹੜਾ ਹੈ ਕਨੈਕਟੀਵਿਟੀ ਹੈ ਉਹ ਪਰ ਚੜ੍ਹਦੀ ਕਲਾ 'ਚ ਰਹਿਣ ਵਾਲੇ ਜ਼ਿਮੀਂਦਾਰ ਲੋਕ ਨੇ ਤੇ ਜਿਹੜੀ ਸਾਡੀ ਦੌਲਾ ਬਰਾਦਰੀ ਹੈ ਉਹਨਾਂ ਨੂੰ ਅਸੀਂ 2 ਰਿਲੀਫ ਕੈਂਪ ਆਲਰੇਡੀ ਸਾਡੇ ਚੱਲ ਰਹੇ ਨੇ ਤੇ ਉਹਨਾਂ ਨੂੰ ਸੁਰੱਖਿਅਤ ਥਾਂ 'ਤੇ ਪਰਸੋਂ ਰਾਤ ਹੀ ਲਿਆਏ ਸੀ, ਮਿਲਿਆ ਤੇ ਕੰਟਰੋਲ ਨਹੀਂ ਸੀਗਾ ਤੇ ਅਫਵਾਹਾਂ ਤੋਂ ਬਚੋ। ਤੇ ਨੌਜਵਾਨਾਂ ਦਾ ਬੜਾ ਧੰਨਵਾਦ, ਸਾਡੇ ਕਾਰਕੇ ਵਾਲੇ ਬਾਬਾ ਜੀ ਦਾ ਧੰਨਵਾਦ, ਪ੍ਰਸ਼ਾਸਨ ਦੇ ਸਾਰੇ ਅਧਿਕਾਰੀਆਂ ਦਾ ਧੰਨਵਾਦ ਸਭ ਦਾ। ਤਾਂ ਹੁਣ ਤੱਕ ਅਸੀਂ ਕੋਈ ਵੱਡੀ ਅਣਹੋਣੀ ਤੋਂ ਬਚੇ ਹਾਂ। 20 ਜਗ੍ਹਾ ਜਿਹੜਾ ਨਹਿਰ ਦੇ ਬ੍ਰੀਚ ਸੀਗੇ, ਪਰ ਕਿਤੇ ਵੀ ਪਰਮਾਤਮਾ ਦੀ ਕਿਰਪਾ ਨਾਲ ਕੱਲ੍ਹ ਵੀ ਬੁਰਜ ਵੀ ਇੱਕ ਵਾਰੀ ਹਾਲਾਤ ਇੱਦਾਂ ਦੇ ਸੀ ਕਿ ਜੋ ਬੁਰਜ ਵਾਲਾ ਟੁੱਟਦਾ ਜਿੱਥੇ ਸੀ ਕਿ ਚੰਦਪੁਰ ਨੂੰ ਸਿੱਧਾ ਪਾਣੀ ਹੋ ਜਾਣਾ ਸੀਗਾ। ਜੋ ਉੱਥੇ ਲੱਗੇ ਲੋਧੀਪੁਰ ਦੇ ਨੌਜਵਾਨਾਂ ਨੇ, ਲੋਧੀਪੁਰ ਦੇ ਸਰਪੰਚਾਂ ਨੇ, ਪਿੰਡਵਾ ਅੱਪਰ ਦੇ ਸਰਪੰਚ ਸਾਹਿਬ, ਪਿੰਡਵਾ ਲੋਅਰ ਦੇ ਸਰਪੰਚ ਸਾਹਿਬ, ਬਡਲ ਦੇ ਸਰਪੰਚ ਸਾਹਿਬ, ਸਭ ਨੇ ਬਹੁਤ ਸਾਥ।
ਬੈਂਸ ਸਾਹਿਬ, ਪਹਿਲੀ ਵਾਰੀ ਦੇਖਿਆ ਕਿ ਐਡੇ ਵੱਡੇ ਜਿਹੜਾ ਤਸਵੀਰਾਂ ਦੇ ਵਿੱਚ ਮੰਤਰੀ ਜਿਹੜਾ ਹੈਗਾ ਕਿ ਖੁਦ ਲੋਕਾਂ ਦੇ ਨਾਲ ਮਿੱਟੀ ਦੀਆਂ ਬੋਰੀਆਂ ਢੋ ਰਿਹਾ ਹੈਗਾ, ਕਿਸ ਤਰੀਕੇ ਦੇਖਦੇ ਹੋ?
ਨਹੀਂ, ਅਸੀਂ ਇਹੀ ਕਹਿ ਰਹੇ ਹਾਂ ਕਿ ਜੋ ਮੈਨੇਜਮੈਂਟ ਹੈ, ਜੋ ਧਰਮ ਹੈ ਤੇ ਸਾਡੇ ਲੋਕ ਆ ਜਿਹੜੇ ਕਿ ਜੇ ਕੁਛ ਹੁੰਦਾ ਤਾਂ ਸਾਡੇ ਪਿੰਡ ਤਬਾਹ ਹੋ ਜਾਣਗੇ।
ਸਪੇਸ ਦੇ ਦੇਣਾ, ਸਪੇਸ ਦੇ ਦਿਓ।
ਤਾਂ ਇਹੀ ਹੈ ਕਿ ਅੱਜ ਬਾਕੀ ਪੰਜਾਬ ਦਾ ਜੋ ਹਾਲ ਹੈ, ਕੋਸ਼ਿਸ਼ ਹੈ ਕਿ ਸਾਡੇ ਇਲਾਕੇ ਦਾ ਨਾ ਹੋਵੇ। ਤੇ ਇੱਥੇ ਤਾਂ ਪ੍ਰੋਬਲਮ ਇਹ ਵੀ ਹੈ, ਜਿੱਥੇ ਹੜ੍ਹ ਆਉਂਦੇ ਤਾਂ ਸਾਡੇ ਇਲਾਕੇ 'ਚ ਪਾਣੀ ਦਾ ਫੋਰਸ ਤੁਸੀਂ ਦੇਖ ਸਕਦੇ ਹੋ। ਇੰਨੀ ਫੋਰਸ ਦੇ ਨਾਲ ਤਾਂ ਇਕੱਲਾ ਸਿਰਫ ਇਹ ਨਹੀਂ ਕਿ ਜਲ ਭਰਾਵ ਹੋਊਗਾ, ਘਰਾਂ ਦੇ ਘਰ ਨਸ਼ਟ ਹੋ ਜਾਣੇ ਆ, ਡੰਗਰ ਪਸ਼ੂਆਂ ਦਾ ਨੁਕਸਾਨ ਹੋਣਾ, ਜਾਨੀ ਨੁਕਸਾਨ ਵੀ ਹੋਣਾ। ਇਸ ਕਰਕੇ ਲੱਗੇ ਹੋਏ ਹਾਂ ਤੇ ਇਹੀ ਅਰਦਾਸ ਹੈ ਪਰਮਾਤਮਾ ਅੱਗੇ ਕਿ ਅਗਲੇ ਜਿਹੜਾ ਹੈ ਵੈਦਰ ਫੋਰਕਾਸਟ ਦਾ ਵੀ ਭਰੋਸਾ ਨਹੀਂ ਕਰਦੇ, ਕਹਿੰਦੇ 2 ਤਰੀਕ ਤੱਕ ਸੀ, ਹੁਣ 3, ਹੁਣ 2 ਦਿਨ ਹੋਰ ਕਹਿ ਦਿੱਤਾ। ਆਪਾਂ ਉਹ ਜਿਹੜਾ 1680 ਤੋਂ ਥੱਲੇ ਹੈਗੀ ਹੈ।
ਕੇਂਦਰ ਸਰਕਾਰ ਦਾ ਕੀ ਰੋਲ ਦੇਖਦੇ?
ਤੁਹਾਡੇ ਸਾਹਮਣੇ ਹੀ ਹੈ, ਸਭ ਨੂੰ ਪਤਾ ਹੀ ਹੈ।
ਸਭ ਤੋਂ ਵੱਡਾ ਮਹਿਕਮਾ ਜੀ ਤੁਹਾਡੇ ਕੋਲ ਸਿੱਖਿਆ ਵਿਭਾਗ ਹੈਗਾ, ਤੇ ਜਿਸ ਤਰੀਕੇ ਸਕੂਲਾਂ ਦੇ ਵਿੱਚ ਵੀ ਕਈ ਸਕੂਲਾਂ 'ਚ ਦੇਖਿਆ ਕਿ 2 ਤੋਂ 3 ਫੁੱਟ ਪਾਣੀ ਹੈਗਾ, ਬੇਲਿਆਂ ਦੇ ਵਿੱਚ ਹੈਗੇ ਆ, ਕੋਈ ਛੁੱਟੀਆਂ ਦਾ ਕੋਈ ਐਲਾਨ ਕੀਤਾ ਜਾ ਸਕਦਾ?
ਮੈਂ ਕੁਛ ਦੇਰ ਚ ਕਾਲ ਲਵਾਂਗੇ। ਮੈਂ ਸਵੇਰ ਦਾ ਜਿਹੜਾ ਹੈ ਪਹਿਲਾਂ 4-5 ਵਜੇ ਤੱਕ, ਉਸ ਤੋਂ ਬਾਅਦ 2-3 ਘੰਟੇ ਲੱਗੇ, ਹੁਣ ਇਹ ਜਿਹੜਾ ਰਿਲੀਜ਼ਸ ਤੋਂ ਬਾਅਦ ਕਾਲ ਲਵਾਂਗੇ।